ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਉਸ ਬੰਦੇ ਨੂੰ ਸਬਕ ਸਿਖਾਉਣਾ ਚਾਹੀਦਾ ਜਿਹਨੇ ਪੰਜੇ ਫੇਸਾਂ ਦੇ ਲੋਕ ਤੇ ਹੋਰ ਕਲੋਨੀਆਂ ਦੇ ਲੋਕ ਤਪਾਏ ਆ। ਉਹਦੀ ਇਨਕੁਆਇਰੀ ਦੇ ਨਾਲ ਮੈਂ ਮੂਹਰੇ ਲੱਗਣ ਨੂੰ ਤਿਆਰ ਆ, ਪੰਜੇ ਫੇਸਾਂ ਦੇ ਲੋਕ ਨਾਲ ਲੱਗਣ। ਇਨਕੁਆਇਰੀ ਆ ਚੁੱਕੀ, 100-150 ਬੰਦੇ ਨੇ ਦਸਤਖਤ ਕਰਕੇ ਦਿੱਤਾ ਸੀ। ਉਹਨੂੰ ਭੱਜਦਿਆਂ ਨੂੰ ਵਾਹਣ ਫੇਰ ਇੱਕੋ ਹੀ ਗੱਲ ਹੈ, ਦਿਖਾਉਣਾ ਚਾਹੀਦਾ। ਜੇ ਲੋਕ ਚੁੱਪ ਕਰਕੇ ਬੈਠਣਗੇ, ਇਹੋ ਜਿਹੇ ਸ਼ਰਾਰਤੀ ਲੋਕਾਂ ਦਾ ਹੌਸਲਾ ਵੱਧਦਾ। ਜਿਹੜੇ ਲੋਕ ਮੇਰੇ ਸਾਥੀ ਮੇਰੇ ਨਾਲ ਚੱਲੇ ਸੀ, ਜਿਹੜੇ ਮਗਰੋਂ ਗੋਲ ਹੋ ਗਏ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ, ਮੂਹਰੇ ਆਓ ਨਿਕਲ ਕੇ। ਇਹ ਜਿਹੜੇ ਡਾਈਟ ਕੋਕ ਪੀਜੇ ਜੇ ਤੇ ਆ ਖਾ ਕੇ ਜੀ ਆਪਾਂ ਅੰਦਰ ਵੜ ਕੇ ਏਸੀ 'ਚ ਕਹਿੰਦੇ ਹਾਂ, ਕੋਈ ਬਾਤ ਨਹੀਂ ਜੀ, ਦੇਖ ਲੈਤੇ ਆ, ਹੋ ਜਾਏਗਾ। ਇਹ ਇਉਂ ਨਹੀਂ ਹੁੰਦਾ। ਲੜਾਈ ਦੇ ਮੈਦਾਨ 'ਚ ਕਿਸਾਨ ਬੈਠੇ ਆ, ਲੜੀ ਜਾਂਦੇ ਆ, ਉਹ ਖੜੀਆਂ ਸਰਕਾਰਾਂ, ਇਹ ਤਾਂ ਗੱਲ ਹੀ ਕੁਝ ਨਹੀਂ ਸੀ।
ਕੀ ਸਾਰਾ ਮਾਮਲਾ ਕੀ ਸੀਗਾ ਜੀ?
ਮਾਮਲਾ ਕੁਝ ਨਹੀਂ, ਇੱਕ ਬੰਦਾ ਸੀ ਸ਼ਰਾਰਤੀ ਹੈ, ਸਾਰੇ ਜਹਾਨ ਦਾ ਕਰਪਟ ਤੇ ਠੱਗ ਹੈ। ਉਹਨੇ ਆਪਦੀ ਹਿੰਡ ਪਕਾਉਣ ਵਾਸਤੇ ਪੰਜ ਫੇਸਾਂ ਦੇ ਲੋਕਾਂ ਨੂੰ ਤਪਾਇਆ। ਉਹ ਰਮਾਣਾ ਇੱਕ ਈਟੀਓ ਰਿਟਾਇਰ ਹੋਇਆ, ਸਾਰੇ ਦਾਰੂ ਵਾਲਿਆਂ ਤੋਂ ਪੈਸੇ ਲੈਂਦਾ, ਸਾਰਿਆਂ ਤੋਂ ਪਤਾ, ਸਾਰੀ ਦੁਨੀਆ ਨੂੰ ਪਤਾ, ਤੁਹਾਨੂੰ ਨਹੀਂ ਪਤਾ? ਤੁਸੀਂ ਦਾਰੂ ਵਾਲੇ, ਤੁਹਾਨੂੰ ਸਾਰੇ ਮੁਲਕ ਨੂੰ ਪਤਾ, ਕੋਈ ਫਰਕ ਹੀ ਨਹੀਂ ਹੈਗਾ।
ਹਾਈ ਕੋਰਟ ਦੇ ਵਿੱਚ ਵੀ ਆਪਾਂ ਪਟੀਸ਼ਨ ਦਾਇਰ ਕੀਤੀ ਜੀ?
ਹਾਈ ਕੋਰਟ ਮੈਂ ਦੱਸੀ ਜਾਂਦਾ, ਜਿਹੜੇ ਸਾਡੇ ਨਾਲ ਆਗੂ ਸੀ ਉਹ ਗੋਲ ਹੋ ਗਏ। ਉਹ ਗੋਲ ਹੋਣ ਕਰਕੇ ਹਾਈ ਕੋਰਟ 'ਚ ਪੱਕੀ ਪੈਰਵਾਈ ਹੋ ਨਹੀਂ ਸਕੀ। ਆਗੂ ਪਿੱਛੇ ਹਟ ਗਏ ਕਿਉਂਕਿ ਰਿਸ਼ਤੇ ਰੁਸ਼ਤੇਦਾਰੀਆਂ ਹੀ ਨਿਕਲ ਆਈਆਂ, ਆਮ ਲੋਕ ਮਾਰੇ ਗਏ। ਅਸਲੀਅਤ ਗੱਲ ਆ।